Takhat Shiri Harimandar ji, Patna Sahib, Bihar. ਇਹ ਪਵਿੱਤਰ ਅਸਥਾਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ guru Gobind Singh ji ਦਾ ਜਨਮ ਅਸਥਾਨ ਹੈ। ਦੁਨੀਆ ਭਰ ਤੋਂ ਸ਼ਰਧਾਲੂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਹਨ। ਇਸ ਅਸਥਾਨ ਦੇ ਅੰਦਰ mata Gujri ਜੀ ਦਾ ਇੱਕ ਪਵਿੱਤਰ ਖੂਹ ਹੈ, ਜਿਸ ਵਿੱਚੋਂ mata Gujri ਜੀ ਪਾਣੀ ਭਰਿਆ ਕਰਦੇ ਸਨ ਅਤੇ ਇਲਾਕੇ ਦੀਆਂ ਹੋਰ ਔਰਤਾਂ ਵੀ ਆ ਕੇ ਉਹਨਾਂ ਦੀ ਸੰਗਤ ਕਰਿਆ ਕਰਦੀਆਂ ਸਨ। ਇਸ ਤੋਂ ਇਲਾਵਾ ਇਸ ਅਸਥਾਨ ਦੇ ਉੱਤੇ ਸਾਹਿਬ ਸ੍ਰੀ guru Gobind Singh ji ਦਾ ਇੱਕ ਪਵਿੱਤਰ ਚੋਲਾ ਵੀ Sikh ਸੰਗਤਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਗਿਆ ਹੈ। ਸਾਹਿਬ ਸ੍ਰੀ guru Gobind Singh ji ਨੇ ਆਪਣੇ ਬਚਪਨ ਦੇ ਪਹਿਲੇ ਸੱਤ ਸਾਲ ਸ਼੍ਰੀ patna sahib ਵਿਖੇ ਹੀ ਗੁਜ਼ਾਰੇ ਅਤੇ ਇੱਥੋਂ ਦੀਆਂ ਅਨੇਕ ਘਟਨਾਵਾਂ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਹੋਈਆਂ ਹਨ।